ਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਹੇ ਆ ਖੁਸ਼ੀਆਂ ਦੇ ਦੌਰ। ਪਿਛਲੇ ਬਲੌਗ ਤੁਸੀਂ ਦੇਖੇ ਆ ਵੀ ਆਪਣੀ ਭਾਣਜੀ ਦਾ ਵਿਆਹ ਤਾਂ ਬਹੁਤ ਵਧੀਆ ਜਿਹੜੀ ਮੈਰਿਜ ਹੋਈ ਆ, ਧੀ ਰਾਣੀ ਜਿਹੜੀ ਖੁਸ਼ੀ ਖੁਸ਼ੀ ਆਪਣੇ ਘਰ ਚਲੇ ਗਈ। ਤੇ ਤੁਸੀਂ ਵੀ ਜਿਹੜਾ ਬਲੌਗਾਂ ਨੂੰ ਬਹੁਤ ਪਿਆਰ ਦਿੱਤਾ, ਪਰਿਵਾਰ ਨੂੰ ਜਿਹੜੇ ਸੇਧ ਦੇਣ ਵਾਲੇ ਆ ਉਹ Comment ਦਿੱਤੇ ਆ, ਤੁਹਾਡਾ ਵੀ ਸਾਰਿਆਂ ਦਾ ਭਾਈ ਤਹਿ ਦਿਲੋਂ ਧੰਨਵਾਦ ਹੈ। ਇੱਕ ਨਹੀਂ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਵੀ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਤੇ ਚੱਲ ਰਿਹਾ ਜੀ ਕੰਮ। ਤੇ ਹੁਣ ਦੁਬਾਰਾ ਇੱਕ ਹੋਰ ਵਿਆਹ ਆ ਗਿਆ ਵੀ ਜਿਹੜਾ ਤੁਸੀਂ ਦੇਖਿਆ ਬੜੇ ਪਿੰਡ ਆਪਾਂ ਬਿੱਲੂ ਬਾਈ ਦੇ ਵੀ ਮਕਾਨ ਦੀ ਤਿਆਰੀ ਕਰੀ ਤੀ, ਉਹਨਾਂ ਨੇ ਆਉਣਾ ਤਾਂ ਤੇ ਉਹਨਾਂ ਦੇ ਵਿਆਹ ਏ। ਸੋ ਉਸ ਦੇ ਮਕਸਦ ਦੇ ਵਿੱਚ ਤੁਹਾਨੂੰ ਪਤਾ ਵੀ ਫੇਰ ਦੁਬਾਰਾ ਤੋਂ ਤਿਆਰੀ ਚੱਲ ਪਈ। ਭਾਣਜੀ ਦਾ ਵਿਆਹ ਲੰਘਿਆ, ਪਿੱਛੇ ਜੈਸਮੀਨ ਦਾ ਵਿਆਹ ਲੰਘਿਆ, ਕੁਛ ਕੁ ਕੱਪੜੇ ਰਿਪੀਟ ਹੋ ਗਏ। ਹੁਣ ਤੀਏ ਤੇ ਚੌਥਾ ਵਿਆਹ ਆ ਗਿਆ, ਉਹਦੇ ਵਿੱਚ ਮੈਨੂੰ ਲੱਗਦੀ ਵੀ ਇਹ ਨਹੀਂ ਰਿਪੀਟ ਹੋਣੇ। ਸੋ ਇਸ ਕਰਕੇ ਵੀ ਹਰਜੀਤ ਨੇ ਲੈਣਾ ਸੂਟ, ਹੁਣ ਜਾਣਾ ਰੋਪੜ ਨੂੰ। ਚਲੋ ਇਹਦਾ ਨਾਂ ਕਿਆ ਲੈਣਾ, ਕੱਪੜੇ ਤਾਂ ਮੈਂ ਵੀ ਲੈਣੇ ਆ, ਤੇ ਇਸ ਕਰਕੇ ਬੱਚਿਆਂ ਨੇ ਵੀ ਲੈਣੇ ਆ, ਵੀ ਜਾਣੀ ਸਾਰੀ ਫੈਮਿਲੀ ਦੁਬਾਰਾ ਤੇ। ਚਲੋ ਮਹਾਰਾਜ ਨੇ ਔਕਾਤ ਬਖਸ਼ੀ ਆ ਵੀ ਇੱਥੇ ਤੱਕ ਕਰਤੇ, ਇੰਨਾ ਕੁ ਕਰਨ ਜੋਗੇ ਵੀ ਆਪਣੇ ਭਾਈ ਵਧੀਆ ਰਹਿਣ ਸਹਿਣ, ਜਿਹੜਾ ਮਕਾਨ ਆ ਉਹ ਸਾਰਾ ਕੁਛ ਮਹਾਰਾਜ ਦੀਆਂ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਹੀ ਦਾਤਾਂ ਉਹਨਾਂ ਨੇ ਬਖਸ਼ੀਆਂ, ਤਾਂ ਕਿਉਂ ਨਾ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਉਹਦਾ ਆਨੰਦ ਮਾਣੀਏ। ਸੋ ਚਲੋ ਮੈਂ ਹਰਜੀਤ ਨੂੰ ਤਾਂ ਕਦੇ ਰੋਕਦਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਮੇਰੀ ਸੋਚ, ਮੈਂ ਤੁਹਾਨੂੰ ਆਪਣੀ ਸੋਚ ਦੱਸਦਾ ਵੀ ਮੇਰੀ ਇਹ ਸੋਚ ਹੈ ਵੀ ਜੇ ਘਰ ਦੀ ਲక్ష్ਮੀ ਖੁਸ਼ ਹੈ ਨਾ ਤਾਂ ਤੁਹਾਡਾ ਕੋਈ ਵਿਗਾੜ ਨਹੀਂ ਸਕਦਾ ਕੁਛ। ਸੋ ਇਸ ਕਰਕੇ ਚਲੋ ਇਹ ਵੀ ਬਹੁਤ ਵਿਚਾਰੀ ਘਰ ਦਾ ਕੰਮ ਕਰੀ ਜਾਂਦੀ ਆ, ਆਪਣੇ ਕੰਮ 'ਚ ਨਿਪੁੰਨ ਰਹਿੰਦੀ ਆ, ਬੱਚਿਆਂ ਨੂੰ ਸਾਂਭਦੀ ਆ। ਅਤੇ ਅਸੀਂ ਤਾਂ ਤੁਹਾਨੂੰ ਪਤਾ ਸਾਡੇ ਫਾਦਰ ਸਾਹਿਬ ਵੀ, ਅਸੀਂ ਅਮਨ ਬਾਹਰ ਜ਼ਿਆਦਾ ਘੁੰਮਣ, ਹਰ ਬਲੌਗ ਵੀ ਬਣਾਉਣੇ ਆ ਅਤੇ ਵਿੱਚੇ ਪਾਠ ਵੀ ਆਈ ਜਾਂਦੇ ਜਾਈ ਜਾਂਦੇ। ਸੋ ਇਹ ਜ਼ਿਆਦਾ ਘਰ ਰਹਿੰਦੀ ਆ, ਰਹਿੰਦੇ ਇਹਦੇ ਕੋਲ ਅਸੀਂ ਵੀ ਆ। ਚਲੋ ਤੁਹਾਨੂੰ ਪਤਾ ਵੀ ਛੋਟੇ ਛੋਟੇ ਬੱਚੇ ਆ ਜਿਹੜੇ ਸਾਂਭਣੇ ਬਹੁਤ ਔਖੇ ਆ, ਖਾਸ ਕਰਕੇ ਸਾਡੇ ਬੱਚੇ। ਵੀ ਮੇਰਾ ਪਰਮ ਤੁਹਾਨੂੰ ਪਤਾ ਵੀ ਬਹੁਤ ਚਤਰ ਚਲਾਕ ਹੈ, ਜੇ ਬਾਹਰ ਵੀ ਜਾਂਦਾ ਤਾਂ ਛੋਟੇ ਬੱਚਿਆਂ ਨਾਲ ਲੜ ਕੇ ਆਉਂਦਾ, ਤਾਂ ਉਹਨਾਂ ਦੇ ਉਹ ਛੋਟੇ ਬੱਚੇ ਆ ਕੇ ਘਰ ਆ ਕੇ ਸ਼ਿਕਾਇਤ ਲਾਉਂਦੇ ਆ ਵੀ ਆਪ ਇਹ ਹੈਂਡਲ ਕਰਦੀ ਆ। ਸੋ ਇਸ ਕਰਕੇ ਇਹਨੇ ਮੈਨੂੰ ਅੱਜ ਕਿਹਾ ਵੀ ਕੱਪੜੇ ਲੈਣੇ ਆ, ਅਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਵੀ ਚੱਲਦੇ ਆ। ਅਤੇ ਇੱਕ ਸੂਟ ਹੋ ਗਿਆ ਇਹਦਾ ਖਰਾਬ, ਉਹ ਵੀ ਇਹਨੇ ਠੀਕ ਕਰਾਉਣਾ, ਉਹ ਕਰਨਾ ਤਾਂ ਹੈ ਨਹੀਂ ਰਿਪੀਟ, ਪਰ ਇਹਨੇ ਠੀਕ ਕਰਾ ਕੇ ਰੱਖਣਾ। ਅਤੇ ਬਣੀ ਹੋਈ ਕੈਮਰਾਮੈਨ ਹੈ, ਤੁਹਾਨੂੰ ਮੈਂ ਇਹਦੇ ਨਾਲੇ ਮਿਲਾ ਦਿੰਦਾ। ਅਤੇ ਆਹ ਲਓ ਜੀ, ਲਓ ਜੀ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਵਿਆਹ ਦੇ ਵਿੱਚ ਪਛਾਣ ਨਹੀਂ ਤੀ ਹੁੰਦੀ।
ਹਾਂਜੀ।
ਹੈਂ?
ਹਾਂਜੀ, ਉਹਦਾ ਮੇਕਅਪ ਜ਼ਿਆਦਾ ਤਾ ਥੋੜ੍ਹਾ ਜਿਹਾ।
ਜ਼ਿਆਦਾ ਤਾਂ ਦੇਖਿਆ ਫਿਰ ਮੈਂ ਕਿਹਾ ਨਾ ਤੈਨੂੰ ਵੀ ਜੋ ਨੈਚੁਰਲ ਫੇਸ ਆ ਉਹ ਨੈਚੁਰਲ, ਚੱਲ ਵਿਆਹ ਦੇ ਵਿੱਚ ਚੱਲਦਾ ਹਨਾ।
ਹਾਂਜੀ। ਹਾਂਜੀ, ਵਿਆਹ ਨੂੰ ਚੱਲਦਾ ਹੈ ਜੀ।
ਹਨਾ।
ਘਰ ਤਾਂ ਬਸ ਨੋਰਮਲ ਜਿਹਾ ਰਹੀਦਾ ਹੈ।
ਠੀਕ ਹੈ। ਨਿਆਣੇ ਗਏ ਵੇ ਬਾਈ ਸਾਡੇ ਸਕੂਲ।
ਹਾਂਜੀ, ਬੱਚੇ ਸਕੂਲ ਗਏ, ਪਰਮ ਦਾ ਤਾਂ ਹੋਇਆ ਵਾ ਟਾਈਮ ਆਉਣੇ ਵਾਲਾ ਹੀ ਉਹ ਵੈਸੇ।
ਹੁਣ
ਅਮਨ ਦੇ ਪਾਪਾ ਜੀ ਹੈਗੇ ਆ।
ਉਹਦਾ ਨੰਬਰ ਮੈਂ ਲਵਾ ਕੇ ਆਉਂਗਾ ਕਿਤੇ ਉਹਨਾਂ ਦੇ ਕੱਪੜਿਆਂ ਦਾ।
ਠੀਕ ਹੈ ਜੀ।
ਹੁਣ ਪਹਿਲਾਂ ਤੇਰਾ ਵੀੜਾ ਜਿਹਾ ਕੱਢਿਆ ਮੈਂ ਹਨਾ, ਤੇਰੇ ਸੂਟ ਦਾ।
ਹਾਂਜੀ, ਕਿਉਂਕਿ ਉਹਨਾਂ ਦੇ ਰੈਡੀਮੇਡ ਮਿਲ ਜਾਣੇ ਕੱਪੜੇ, ਮੇਰੇ ਸਿਲਾਈ ਹੋਣ ਥੋੜ੍ਹਾ ਟਾਈਮ ਲੱਗ ਜਾਣਾ।
ਹਾਂ, ਮੇਰੇ ਵੀ ਰੈਡੀਮੇਡ ਹੈ।
ਹਾਂਜੀ।
ਹਨਾ।
ਤਾਂ ਕਰਕੇ ਫਿਰ ਪਹਿਲਾਂ ਬੜਾ ਹੀ ਮੁੱਦਾ ਉਠਾਇਆ ਹੈ।
ਅੱਛਾ, ਤੇ ਤੇਰਾ ਤਾਂ ਆਮ ਜਾਮ ਜ਼ਿਆਦਾ ਹਨਾ।
ਹਾਂਜੀ।
ਹੈਂ?
ਹਾਂਜੀ।
ਸੋ ਲੋ ਬਾਈ, ਇੱਕ ਇਹਦਾ ਸੂਟ ਆ ਜਿਹੜਾ ਆਹ ਜੈਸਮੀਨ ਦੇ ਵਿਆਹ ਨੂੰ ਸਵਾਇਆ ਤਾ।
ਜੈਸਮੀਨ ਦੇ ਬਾਅਦ ਹਾਂਜੀ ਸਿਲਾਈ ਕਰਾਇਆ ਤਾ ਜਦ, ਤੇ ਇੱਕ ਵਾਰ ਹੁਣ ਭਾਣਜੀ ਦੇ ਵਿਆਹ ਨੂੰ ਰਿਪੀਟ ਹੋ ਗਿਆ ਦੁਬਾਰਾ। ਹੁਣ ਤੀਹ ਵਾਰ ਦੇਖੂਗੇ ਕਿਸੇ ਵੀ ਰਿਪੀਟ ਹੁੰਦਾ ਜਾਂ ਨਹੀਂ, ਪਰ ਥੋੜ੍ਹੀ ਜਿਹੀ ਕਢਾਈ ਦਿੜ ਗਈ ਹੈ ਜੀ, ਜਿਹੜੇ ਸ਼ੀਸ਼ੇ ਲੱਗੇ ਹੋਏ ਉੱਪਰ।
ਲੈ ਲੈ, ਸੂਟ ਮਹਿੰਗਾ ਹਨਾ।
ਹਾਂਜੀ।
ਦਿਖਾਈ ਕਿਹੜੀ। ਲੋ ਬਾਈ, ਆਹ ਜਿਹੜੀ ਇਹਦੀ ਸੂਟ ਦੀ ਹੈ ਨਾ ਕਢਾਈ, ਇਹ ਖਰਾਬ ਹੋ ਚੁੱਕੀ ਹੈ।
ਜਿੱਦਾਂ ਟੁੱਟ ਗਈ ਇਹਦੇ ਵਿੱਚ।
ਹੈਂ? ਹਾਂ, ਆਹ ਦੇਖੋ।
ਆਹ ਲੈਣ ਟੁੱਟ ਗਈ।
ਹਾਂ ਲੈ ਇਹਨੇ ਠੀਕ ਅੱਧੇ ਢਣ ਲੱਗ ਗਈ ਹੈ ਨਾ।
ਹਾਂਜੀ, ਇੱਦਾਂ ਹੀ ਚੁੰਨੀ ਜੀ ਪਰ ਹੈ ਜੀ।
ਬਤਿਆਰੀ ਚ ਹੈਂ? ਚੁੰਨੀ ਪਰ ਵੀ ਦਿਖਾਈ।
ਇੱਦਾਂ ਹੀ ਚੁੰਨੀ ਜੀ।
ਸੂਟ ਦੇਖ ਲੈ ਕਿੰਨਾ ਉਹ ਆ। ਮੈਂ ਥੋੜ੍ਹੀ ਜਿਹੀ ਇੱਥੇ ਵਿੱਚ।
ਹਾਂਜੀ, ਬਸ ਕਹਿ ਤਾਂ ਦਿੰਦੇ ਆ ਮਹਿੰਗਾ ਦੇਖ ਕੇ ਲੈ ਜਾਂਦੇ ਆ।
ਹੈਂ?
ਕਹਿੰਦੇ ਹੁੰਦੇ ਮਹਿੰਗਾ ਇੱਕ ਵਾਰ, ਸਸਤਾ ਵਾਰ ਵਾਰ। ਆਹ ਦੇਖੋ।
ਹਾਂ, ਆਹ ਦੇਖ ਬਾਈ, ਆਹ ਚੁੰਨੀ ਹੋ ਗਈ, ਆਹ ਦੇਖੋ।
ਆਹ ਲੜੀ ਟੁੱਟ ਗਈ ਜੀ।
ਹੂੰ, ਚੱਲ ਕੋਈ ਨਹੀਂ।
ਵੈਸੇ ਤਾਂ ਘਰ ਵਾਲੇ ਕੱਪੜਿਆਂ 'ਚ ਗਏ ਤੇ ਥੋੜ੍ਹਾ ਸਫ਼ਰ ਜ਼ਿਆਦਾ ਤਾਂ ਭਾਣਜੀ ਦੇ ਵਿਆਹ ਦਾ ਵੀ ਉੱਥੇ ਜਾ ਕੇ ਚੇਂਜ ਕਰੇ ਤੇ ਆਉਣ ਲੱਗਿਆ ਨੇ ਵੀ ਘਰ ਵਾਲੇ ਹੀ ਪਾ ਕੇ ਗੱਡੀ 'ਚ ਬੈਠ ਗਏ ਵੀ ਪਿਆ ਤਾਂ ਬਸ ਸਮਝ ਲਓ ਵੀ 3-4 ਕੁ ਘੰਟੇ ਆ, ਪਰ ਫਿਰ ਵੀ ਖਰਾਬ ਹੋ ਗਏ ਜੀ।
ਮੈਂ ਕਹਿੰਦਾ ਜਿਹੜਾ ਹੁਣ ਤਾਂ ਸੂਟ ਲਿਆਉਣਾ ਹੈ ਉਹ ਤੂੰ ਹੋਰ ਲਿਆ ਕੋਈ, ਕਿਤੇ ਇਹੋ ਜਿਹੇ ਨੂੰ ਹੱਥ ਪਾਵੇ।
ਉਹ ਤਾਂ ਹੁਣ ਫਿਰ ਜਾ ਕੇ ਪਤਾ ਲੱਗੂਗਾ ਜੀ ਕਿ ਕਿੱਦਾਂ ਟਰੈਂਡ ਚੱਲਦਾ ਹੈ।
ਹੈਂ? ਉਹੀ ਨਾ ਕਿਤੇ ਉਹ ਕਰਦੀ ਟਰੈਂਡ ਟਰੈਂਡ ਕਰਦੀ।
ਵੈਸੇ ਤੁਸੀਂ ਵੀ ਦੇਖ ਲਿਓ ਜਿਹੜਾ ਤੁਹਾਨੂੰ ਸੋਹਣਾ ਲੱਗੂਗਾ।
ਨਾ ਨਾ, ਮੈਂ ਨਹੀਂ ਦੇਖਣਾ ਵੀਰੇ, ਮੈਨੂੰ ਬਾਅਦ ਦੇ ਵਿੱਚ ਕਹੂੰਗੀ ਵੀ ਇਹ ਵਿੰਗਾ ਏ ਟੇਢਾ ਏ। ਠੀਕ ਆ, ਆਪਣੀ ਪਸੰਦ ਦਾ ਸੂਟ ਲਈ, ਮੈਂ ਤੈਨੂੰ ਸੁਣਾਉਣਾ ਬਾਅਦ।
ਨਾ, ਤੁਹਾਡੀ ਵੀ ਜ਼ਰੂਰੀ ਆ ਥੋੜ੍ਹੀ ਸਲਾਹ ਲੈਣੀ।
ਹੈਂ?
ਸਲਾਹ ਮਸ਼ਵਰਾ ਤੁਹਾਡਾ ਵੀ ਜ਼ਰੂਰੀ ਆ ਥੋੜ੍ਹਾ ਜਿਹਾ।
ਲੈ ਹਾਂ, ਮੇਰਾ ਸਲਾਹ ਮਸ਼ਵਰਾ ਲੈਣਾ ਇੱਥੇ ਜ਼ਰੂਰੀ।
ਹਾਂਜੀ।
ਜਿਹੜਾ ਤੈਨੂੰ ਆਇਆ ਪਸੰਦ, ਚਾਹੇ 1000 ਦਾ ਚਾਹੇ 5000 ਦਾ, ਤੈਨੂੰ ਕਿਹਾ ਵੀ ਰੋਕਣਾ ਟੋਕਣਾ ਹੈ ਨਹੀਂ।
ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ। ਵੈਸੇ ਕਲਰ ਚੋਆਇਸ ਥੋੜ੍ਹੀ ਜਿਹੀ ਹੈਲਪ ਕਰ ਦਿਓ।
ਅੱਛਾ ਚੱਲ ਹਾਂ ਕਰ ਦੂੰਗਾ।
ਹਾਂਜੀ।
ਚਲੋ ਠੀਕ ਆ। ਲੋ ਬਾਈ, ਮੌਸਮ ਆ ਜਿਹੜਾ ਬਹੁਤ ਸਾਫ਼।
ਇਹ ਸਵੇਰ ਦੀ ਬੱਦਲਵਾਈ ਹੋਈ ਵੀ।
ਬੱਦਲਬਾਈ 2-3 ਦਿਨ ਦੀ ਲਗਾਤਾਰ ਹੈ ਚੱਲ ਰਹੀ ਹੈ ਨਾ।
ਹਾਂਜੀ, ਹੁਣੀ ਧੁੱਪ ਆਈ ਹੈ ਥੋੜ੍ਹੀ ਜਿਹੀ।
ਹੈਂ,
ਹੁਣੀ ਧੁੱਪ ਆਈ ਹੈ, ਵੈਸੇ ਕੰਮ ਵੀ ਹੁਣੀ ਖਤਮ ਹੋਇਆ ਤੇ 1-2 ਵਜੇ ਚੱਲੇ ਜੀ ਘਰ ਦਾ।
ਮੈਂ ਦੇਖ ਲਾ ਤੈਨੂੰ, ਮੈਂ ਸਵੇਰ ਦਾ ਚੱਲ ਰਿਹਾ ਅੱਜ।
ਹਾਂਜੀ, ਤਾਂ ਹੀ ਕਹਿੰਦੀ ਬਸ ਉਹ ਤੋਂ ਬਾਅਦ ਕੱਪੜੇ ਕੁੱਪੜੇ ਧੋ ਕੇ ਮੈਂ ਵੀ ਹੁਣੀ ਵਿਹਲੀ ਹੋਈ ਤੀ। ਫਿਰ ਮੈਂ ਤੁਸੀਂ ਫੋਨ ਕਰਤਾ ਵੀ ਤਿਆਰ ਹੋ ਜਾ। ਅੱਜ ਤਾਂ ਬੈਠਣ ਦਾ ਟਾਈਮ ਵੀ ਨਹੀਂ ਲੱਗਿਆ, ਬਸ ਆ ਕੱਪੜੇ ਪਾ ਲਏ, ਆਹੀ ਤਿਆਰ ਹੋਣਾ ਹੈ ਜੀ ਹੁਣ।
ਤਿਆਰ ਹੋਈ ਤਾਂ ਹੈ ਨਹੀਂ ਵੈਸੇ ਤੂੰ। ਅੱਛਾ, ਤੈਂ ਕਿਆ ਕਰਿਆ ਸਵੇਰ ਦੀ ਨੇ ਜ਼ਿਆਦਾਤਰ?
ਬਸ ਆਹੀ ਚੱਲਦਾ ਸੀ, ਝਾੜੂ ਪੋਚਾ, ਵਿਆਹ ਕਰਕੇ ਕੱਪੜਿਆਂ ਦਾ ਖਲਾਰਾ ਪਿਆ ਤਾਂ ਅਲਮਾਰੀਆਂ ਸੈੱਟ ਕਰੀਆਂ ਸਾਰੀਆਂ ਹੀ।
ਅੱਛਾ,
ਹਾਂਜੀ, ਉਦੋਂ ਦੀ ਨੱਠ ਭੱਜ ਪਈ ਵੀ ਤੀ ਜੀ, ਕਿਹੜਾ ਕੱਪੜਾ ਪਾ ਲਈਏ, ਪ੍ਰੈਸ ਪ੍ਰੂਸ ਕਰੇ, ਸਾਰਾ ਕੁਛ ਖਿਲਰਿਆ ਹੀ ਪਿਆ ਤਾ।
ਠੀਕ ਹੈ, ਜਾਣੀ ਅੱਜ
ਹੁਣ ਆਪਣੀ ਆਪਣੀ ਜਗ੍ਹਾ ਪਹੁੰਚ ਗਿਆ ਹਰੇਕ ਦਾ ਸਮਾਨ।
ਠੀਕ ਹੈ।
ਹਾਂਜੀ।
ਲਓ ਭਾਈ, ਚਲੋ ਠੀਕ ਹੈ, ਵਧੀਆ। ਚੱਲ ਚੱਲੀਏ ਫਿਰ। ਲਓ ਬਾਈ, ਬਾਕੀ ਜੇ ਸਾਨੂੰ ਉੱਥੇ ਵੀਡੀਓ ਬਣੀ ਤਾਂ ਅਸੀਂ ਦਿਖਾਵਾਂਗੇ, ਨਹੀਂ ਘਰ ਆ ਕੇ ਸੂਟ ਦਿਖਾਵਾਂ ਵੀ ਕਿਹੜਾ ਲੱਤਾ ਹੈ ਨਾ।
ਹਾਂਜੀ। ਹਾਂਜੀ।
ਹੈਂ ਕਿ ਸਰਪ੍ਰਾਈਜ਼ ਰੱਖਣਾ
ਹਾਂਜੀ। ਨਹੀਂ, ਕੋਈ ਨਾ ਸਰਪ੍ਰਾਈਜ਼ ਹੈ ਤਾਂ ਫੈਮਿਲੀ ਹੈ ਜੀ ਆਪਣੀ।
ਹੈਂ? ਆਹ ਆਹ ਮਾਰੀ ਗੱਲ ਤਾਂ ਲੱਖ ਰੁਪਏ ਦੀ।
ਇਹਨਾਂ ਤੇ ਨੀ ਲੁਕੋ ਰੱਖਣੀ ਹੈਗੀ। ਹਾਂਜੀ, ਇਹਨਾਂ ਨਾਲ ਇਹਨਾਂ ਦੇ ਪਿਆਰ ਕਰਕੇ ਅੱਜ ਇੱਥੇ ਤੱਕ ਆਏ ਹਾਂ ਜੀ ਆਪਾਂ।
ਹਾਂ,
ਹਾਂਜੀ, ਸਰਪ੍ਰਾਈਜ਼ ਦਾ ਕੁਛ ਨਹੀਂ ਜੀ, ਆਪਣਾ ਪਰਿਵਾਰ ਹੈਗਾ।
ਧੰਨਵਾਦ ਬਾਈ ਸਾਰਿਆਂ ਦਾ ਹੀ।
ਪਹਿਲਾਂ ਪਰਿਵਾਰ ਨੂੰ ਦਿਖਾਉਣਾ ਚਾਹੀਦੀ ਚੀਜ਼ ਕੋਈ, ਫਿਰ ਬਾਅਦ ਮਾ ਆਪ ਪਾਉਣੀ ਚਾਹੀਦੀ ਹੈ।
ਠੀਕ ਹੈ, ਧੰਨਵਾਦ ਕਰਦੇ ਫਿਰ ਸਾਰਿਆਂ ਦਾ।
ਹਾਂਜੀ, ਸਾਰਿਆਂ ਦਾ ਬਹੁਤ ਧੰਨਵਾਦ ਆ ਵੀਰ ਭੈਣ ਜਿਹੜੇ ਸਾਡੀ ਵੀਡੀਓ ਦੇਖਦੇ ਆ, ਵਧੀਆ ਵਧੀਆ Comment ਕਰਦੇ ਸਾਨੂੰ, ਇੰਨਾ ਪਿਆਰ ਦਿੰਦੇ ਆ ਵੀ ਸਾਰਿਆਂ ਨੂੰ।
ਹੂੰ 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 ਬਹੁਤ ਖੁਸ਼ੀ ਹੁੰਦੀ ਹੈ, ਕਈ ਭੈਣਾਂ ਫੋਨ Comment ਕਰਦੇ ਕਈ ਵੀ ਅਸੀਂ USA ਤੋਂ ਆ, ਕੋਈ ਅਮਰੀਕਾ ਤੋਂ, ਕੋਈ ਇੰਗਲੈਂਡ ਤੋਂ, ਪੜ੍ਹ ਕੇ ਖੁਸ਼ੀ ਹੁੰਦੀ ਹੈ ਨਾ।
ਹਾਂਜੀ, ਫਿਰ ਫੋਨ ਵੀ ਕਰਦੀਆਂ ਜੀ ਦੋ ਤਿੰਨ ਭੈਣਾਂ ਤਾਂ ਗੱਲ ਹੁੰਦੀ ਰਹਿੰਦੀ ਹੈ।
ਠੀਕ ਨੀ? ਅੱਛਾ, ਫਿਰ ਤਾਂ ਤੂੰ ਐਕਟਰ ਹੈ।
ਹਾਂਜੀ। ਬਸ ਕੁਝ ਸਮਝ ਲਓ ਜੀ, ਉਹਨਾਂ ਦੇ ਪਿਆਰ ਕਰਕੇ ਹੀ ਹੈ ਜੀ ਸਾਰਾ ਕੁਛ।
ਠੀਕ ਹੈ, ਚਲੋ ਹਾਸੀ ਮਜ਼ਾਕਾ ਜ਼ਿੰਦਗੀ ਦਾ ਇੱਕ ਗਹਿਣਾ ਹੈ ਨਾ।
ਹਾਂਜੀ।
ਠੀਕ ਨੀ, ਇਹ ਕਰਦੇ ਰਹਿਣਾ ਚਾਹੀਦਾ। ਅਤੇ ਇੰਨੀ ਤਾਂ ਚਲੋ ਠੀਕ ਆ, ਮਹਾਰਾਜ ਨੇ ਜਿੱਥੇ ਪਜਾ ਤੇ ਚੱਲਦੇ ਆ ਰੋਪੜ ਨੂੰ ਹੁਣ। ਠੀਕ ਨੀ?
ਹਾਂਜੀ।
ਅਤੇ ਸਾਡੇ ਨੇ ਆ ਜਾਣਾ, ਅਮਨ ਅੰਦਰ ਆ, ਅਤੇ ਬਾਕੀ ਦਿਖਾਉਂਦੇ ਆ ਕਿੱਕਣਾ ਚੱਲਦਾ ਕੰਮ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਪਹੁੰਚ ਗਏ ਰੋਪੜ ਸ਼ਹਿਰ, ਰੌਣਕਾਂ। ਅਤੇ ਇੱਧਰ ਸਾਡੇ ਲਾਲਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਅਤੇ ਇੱਧਰ ਬਾਈ ਸਾਡੇ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਜੀ ਪਰਿਵਾਰ?
ਹਾਂ, ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ।
ਮਹਾਰਾਜ ਤੁਹਾਡੇ ਨਾਲ ਤਾਂ ਰੌਣਕ ਹੀ ਰੌਣਕ ਹੈ। ਇੱਕ ਗੱਲ ਪੁੱਛ ਲਓ, ਬਾਈ ਨੂੰ ਪੁੱਛ ਕੇ ਜਾਂਦਾ ਮੈਂ ਜੇ ਤੁਸੀਂ ਨਾ ਹੋਵੇ ਹੈਂ ਵੀ ਵੀਰ ਕਿੱਧਰ ਆ।
ਹਾਏ ਹਾਏ, ਉਹ ਤਾਂ ਹੈ ਹੀ।
ਅਤੇ ਇੱਧਰ ਬਾਈ ਚੱਲ ਰਹੀ ਹੈ ਸੂਟਾਂ ਦੀ ਕਲੈਕਸ਼ਨ। ਅਤੇ ਲੈ ਬਾਈ ਵੀਰ ਮੇਰਿਆ, ਹੁਣ ਆਪਣੇ ਆਪੇ ਦੇਖ ਲਈ ਵੀ ਵਿਆਹ ਏ।
ਕੋਈ ਚੱਕਰ ਹੀ ਨਹੀਂ ਹੈ ਜੀ, ਬੈਠੋ ਤੁਸੀਂ।
ਠੀਕ ਨੀ? ਅਲਾਂਬਾ ਜਿਹੜਾ ਖੱਟਣਾ ਤਾਂ ਮੈਂ ਇਹਨੂੰ ਨਹੀਂ ਪਤਾ ਬਸ।
ਠੀਕ ਠੀਕ ਹੈ ਜੀ।
ਹਾਂ ਲੋ ਬਾਈ, ਚੱਲ ਰਿਹਾ ਕੰਮ।
ਹੈਲੋ, ਦੁਕਾਨ ਦਾ ਨਾਮ ਲੈ ਲਿਓ, ਗਣਪਤੀ ਪਲਾਜ਼ਾ।
ਬਾਕੀ ਬਾਈ ਲੋ ਜੀ ਵੀਰ, ਕਿਆ ਦੁਕਾਨ ਸ਼ਾਪ ਦਾ ਨਾਮ ਹੈ ਜੀ?
ਆਪਣਾ ਗਣਪਤੀ ਪਲਾਜ਼ਾ ਜੀ, ਗਣਪਤੀ ਪਲਾਜ਼ਾ।
ਲੋ ਜੀ, ਰੋਪੜ ਜ਼ਰੂਰ ਵਿਜ਼ਿਟ ਕਰਿਓ ਉਹਨਾਂ ਕੋਲ। ਅਸੀਂ ਤਾਂ ਆਉਂਦੇ ਵੀਰਾਂ ਕੋਲ, ਇਹਨਾਂ ਕੋਲ ਵੀ।
ਛੱਡੂਗੇ ਭੈਣ ਇਦਾਂ ਦੀ ਆਈਟਮਾਂ ਜਾਂ ਫਿਰ ਰੰਗ ਡਿਜ਼ਾਈਨ ਹੋਰ ਦਿਖਾਈਏ ਕਿੱਦਾਂ ਦੀ? ਲੋ,
ਲੋ ਭਾਈ
ਇੱਕ ਆਹ ਚੀਜ਼ ਬਹੁਤ ਚੱਲਦੀ ਪਈ ਹੈ ਜੀ।
ਚੱਕੋ ਜੀ,
ਆ ਲਓ, ਇੱਕ ਆਹ ਡਿਜ਼ਾਈਨ ਬਹੁਤ ਚੱਲਦਾ ਪਿਆ। ਇਹਦੀ ਸਲਵਾਰ ਪਹੁੰਚੇ ਦੋਨਾਂ ਤੇ ਵਰਕ ਆਉਣਾ ਜੀ।
ਲਓ ਬਾਈ, ਇੱਕ ਨਾ ਚੱਲਣਾ ਬਾਈ।
ਮੋਰਨੀ ਵਾਲਾ ਡਿਜ਼ਾਈਨ। ਇਹ ਫਰੰਟ ਹੈ ਜੀ। ਇਹੀ ਸਲਵਾਰ ਪਹੁੰਚੇ ਵੀ ਦਿਖਾ ਦਿਓ। ਇਹਦੀ ਸਲਵਾਰ ਦੇ ਉੱਤੇ ਆਉਣਾ ਜੀ ਤੇ ਇਹਦੀ ਬਾਹਾਂ ਦੇ ਉੱਤੇ ਆਉਣਾ ਹੈ ਤੇ ਨਾਲ ਦੁਪੱਟਾ।
ਬਾਕੀ
ਇਹਦੇ ਵਿੱਚ ਇੱਕ ਤੁਹਾਨੂੰ ਬਲੈਕ ਕਲਰ ਵੀ ਮਿਲ ਜੂ, ਅਗਰ ਬਲੈਕ ਕਲਰ ਚਾਹੀਦਾ ਆ।
ਲੈ ਬਈ, ਹੁਣ ਦੇਖੀ ਚੱਲ ਆਪਣਾ।
ਆ ਲਓ, ਇੱਕ ਡਿਜ਼ਾਈਨ ਆ ਬਹੁਤ ਸੋਹਣਾ ਆਇਆ ਭੈਣ, ਦੱਸ ਵੀ ਇਹ ਜੰਗਲ ਡਿਜ਼ਾਈਨ ਆਇਆ ਵੀ।
ਲਓ ਬਈ, ਚੱਕੋ।
ਇਹ ਫਰੰਟ ਹੈ ਜੀ। ਇਹਦੇ ਵੀ ਸਲਵਾਰ ਪਹੁੰਚੇ ਦੋਨੋਂ ਬਣੇ ਪਏ ਨੇ। ਇਹਦੇ ਵਿੱਚ ਵੀ ਰੰਗ ਤੁਹਾਨੂੰ ਮਿਲ ਜਾਣਗੇ। ਇਹ ਵੀ ਰੰਗ ਬਹੁਤ ਸੋਹਣਾ ਆਇਆ ਬਣ ਕੇ।
ਅੱਕ ਦੇ ਕੋਈ ਮਾੜਾ ਨਾ ਕਹੀ, ਇੱਕ ਤੇ ਇੱਕ ਕਹਿ ਕੇ ਹੈਂ।
ਦੇਖੋ ਰੰਗ ਕੀ ਚ ਦੇਖਣੇ ਜੀ।
ਲਓ ਬਾਈ, ਹੋਰ ਡਿਜ਼ਾਈਨ
ਬਹੁਤ ਜਿੰਨੇ ਮਰਜ਼ੀ। ਇੱਕ ਇਸ ਟਾਈਪ ਦੀ ਆਈਟਮ ਆਈ ਹੈ ਔਰਗੈਂਜ਼ਾ ਦੇ ਉੱਤੇ ਹੀ।
ਨਾ ਬਾਈ।
ਇਹਦਾ ਦੁਪੱਟਾ ਵੀ ਔਰਗੈਂਜ਼ਾ ਦਾ ਆਣਾ, ਸ਼ਰਟ ਵੀ ਔਰਗੈਂਜ਼ਾ।
ਲੋ ਜੀ, ਚਲੋ ਬਾਕੀ ਬਾਈ ਦਿਖਾਉਂਦੇ ਆ ਕਿਹੜਾ ਸੂਟ ਹੁੰਦਾ ਸਿਲੈਕਟ। ਰੌਣਕ ਸ਼ੌਣਕ ਪੂਰੀ ਛਾਈ ਪਈ ਆ।
ਇਸ ਟਾਈਪ ਦੀ ਆਈਟਮ ਆਈ ਹੈ ਭਾਈ। ਇਹ ਫਰੰਟ ਹੈ ਜੀ ਤੇ ਨਾਲ ਇਸ ਦਾ ਦੁਪੱਟਾ ਬਹੁਤ ਸੋਹਣਾ ਆਇਆ ਜੀ।
ਲੋ ਜੀ, ਵੀਰ ਕੋਲ ਪਹੁੰਚੇ।
ਤੇ ਕਾਲ ਜੀ।
ਹੋਰ ਬਾਈ, ਪਰਿਵਾਰ ਵਧੀਆ?
ਆ ਵਧੀਆ ਜੀ। ਹਾਂ, ਠੀਕ ਆ, ਵਧੀਆ ਸਭ।
ਹੁਣ ਚਾਹ ਚੂ ਪਾਣੀ ਪੁੱਛਣਾ ਕਿ ਨਹੀਂ?
ਚਾਹ ਪੀ ਕੇ ਜਾਇਓ ਤੁਸੀਂ, ਬਹਿ ਜਾਓ, ਬੈਠੋ।
ਹੈਂ, ਹਟ ਜਾ ਤੂੰ ਹਟ।
ਸਬਰ ਕਾ ਫਲ ਮੀਠਾ, ਸਬਰ ਕਾ ਫਲ ਮੀਠਾ ਹੋਵੇ।
ਹਾਂ, ਹਟ ਜਾ ਤੂੰ ਹਟ ਜਾ।
ਸਬਰ ਕਾ ਫਲ ਮੀਠਾ ਹੋਵੇ।
ਲੋ ਬਾਈ, ਬਾਈ ਤੇ ਲੱਤੇ ਆ ਪਰਨੇ। ਠੀਕ ਆ ਬਾਈ, ਸਾਡੀ ਚੋਇਸ ਓਕੇ ਆ?
ਹਾਂ, ਠੀਕ ਹੈ ਬਾਈ ਜੀ। ਓਕੇ ਓਕੇ, ਹਾਂ, ਓਕੇ ਓਕੇ।
ਦੱਸ ਦੇ। ਸਿਹਤ ਹਾਲੇ ਵੱਲ ਬਾਈ।
ਹਾਂ, ਵਧੀਆ ਸਭ।
ਜਦ ਅਸੀਂ ਰੋਪੜ ਆਉਂਦੇ ਆ ਬਾਈ, ਸਾਨੂੰ ਛੇੜਦਾ ਲੰਘਦੇ ਆਉਂਦਿਆਂ ਨੂੰ ਵੀ। ਬਾਈ ਖੇਤ 'ਚ ਵੀ ਜਾ ਕੇ ਆਇਆ ਤਾਂ
ਇਹ ਤੁਝੇ
ਕਿ ਬਾਈ ਮੇਰਾ ਪਿੰਡ ਉਹੀ ਹੈ, ਕਿਆ ਟਿੱਚਰਾਂ ਕਰਦਾ।
ਪਿੰਡ ਮਾਲਾ ਚੱਲੀ ਹੈ, ਜੇ ਤੁਸੀਂ ਆ ਗਏ ਤਾਂ ਫਲਾਉ ਚੱਲੀ ਹੈ। ਹੈਂ,
ਹਾਏ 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 ਹਾਏ, ਕੋਈ ਨਾ, ਫਿਰ ਤੈਨੂੰ ਦਵਾਂਗੇ ਮੌਕਾ। ਛੱਲੀਆਂ ਮਾਲਾ ਪਿੰਡ ਝੱਲੀਆਂ ਖਿਲਾਵਾਂਗੇ ਚੱਲੀਆਂ ਹੈਂ।
ਕੋਲ ਕੋਲ ਚੱਲੀ ਹੈ।
ਠੀਕ ਹੈ। ਲਓ ਬਾਈ, ਹਾਂ ਬਈ ਸਰਦਾਰਨੀ, ਹੋ ਗਿਆ ਕੰਮ ਪੂਰਾ?
ਹਾਂਜੀ, ਲਾਈਨਿੰਗ ਦੇਣੀ ਤੀ ਜੀ।
ਸੂਟ ਦਿਖਾਉਂਦੇ ਬਾਈ ਘਰ ਜਾ ਕੇ ਜਿਹੜਾ ਲੱਤਾ। ਤੇ ਆ ਲਓ, ਚਲੋ ਰੋਕੜੇ ਲੱਗ ਗਏ, ਹੋ ਗਏ ਵਿਹਲੇ, ਚੱਲੀਏ ਘਰ ਨੂੰ। ਹਾਂ, ਕਿਆ ਹੱਸੀ ਜਾਂਦਾ, ਰੋਕੜੇ ਲੱਗ ਗਏ।
ਉਹ ਕੁਛ ਨਹੀਂ ਹੁੰਦਾ, ਸਾਮੀ ਤਕੜੀ ਹੁੰਦੀ।
ਹੈਂ, ਲੈ ਚੱਲ ਕੋਈ ਨਹੀਂ, ਮਹਾਰਾਜ ਬੜਾ ਹੀ ਕਰੇ ਹਨਾ।
ਕੇਲੇ ਵਾਲੇ ਬੰਦੇ। ਹਾਂ, ਕਿੱਲੇ ਵਾਲੇ ਬੰਦੇ ਸੋਚੋ ਨਾ।
ਕੋਈ ਨਹੀਂ, ਕੀਲਿਆਂ ਵਾਲੀ ਦੀ ਕੋਈ ਗੱਲ ਨਹੀਂ, ਮਹਾਰਾਜ ਬੜਾ ਕਰੇ ਹਨਾ, ਸਾਰਿਆਂ ਨੂੰ ਖੁਸ਼ ਰੱਖੇ। ਚੱਲ ਠੀਕ ਹੈ ਬਾਈ, ਚਲੋ ਜੀ ਚੱਕੋ। ਲੋ ਬਈ, ਪਹੁੰਚ ਚੁੱਕੇ ਆ ਘਰ। ਲੋ ਬਾਈ, ਲੋ ਬਾਈ।
ਖਾ ਲਿਆ ਤੁਸੀਂ ਤਾਂ, ਖਾ ਲਿਆ ਜੀ ਤੁਸੀਂ ਤਾਂ।
ਹੈਂ, ਖਿਲਾ ਕੇ ਤਾਂ ਨਹੀਂ ਕੁਛ ਲਿਆਇਆ?
ਨਹੀਂ ਜੀ, ਬੱਚਿਆਂ ਕਰਕੇ ਆਏ ਤੇ ਸਮੇਂ ਪਹਿਲਾਂ ਵੀ ਪਹੁੰਚ ਜੀਏ, ਪਰ ਉਹੀ ਟਾਈਮ ਹੋ ਗਿਆ।
ਹੂੰ ਹੂੰ
ਬੱਚੇ ਕੱਢ ਕੇ ਆਪਣਾ ਸਮਾਨ ਸਮੂਨ ਜਾਂ ਵਰਦੀਆਂ ਵੁਰਦੀਆਂ ਸਿੱਟ ਕੇ ਟਿਊਸ਼ਨ ਨੂੰ ਲੰਘ ਗਏ ਲੱਗਦਾ।
ਦੋਹੇ ਜਾਣੇ ਆਪਣੇ ਬੰਦੇ ਲੰਘ ਗਏ ਟਿਊਸ਼ਨ।
ਮੈਂ ਸਾਈਕਲੀਆਂ ਵੀ ਦੇਖ ਲਈਆਂ, ਸਾਈਕਲੀਆਂ ਹੈ ਨਹੀਂ, ਟਿਊਸ਼ਨ ਚਲੇ ਗਏ ਜੀ।
ਹੂੰ ਫਿਰ ਤਾਂ ਜ਼ਿਆਦਤੀ ਕਰੀ ਨਾ ਬੱਚਿਆਂ ਨਾਲ, ਖਾਣ ਨੂੰ ਕੁਛ ਲੈ ਕੇ ਨਹੀਂ ਆਈ।
ਹਾਂਜੀ।
ਖਾਣ ਨੂੰ ਤਾਂ ਬਸ ਹੁਣ ਰੋਟੀ ਸਬਜ਼ੀ ਦਾ ਟਾਈਮ ਹੋਇਆ ਵਾ ਸ਼ਾਮ ਨੂੰ।
ਉਸ ਤਾਂ ਲਿਆਉਂਦੀ ਆ ਚਾਰ ਲਿਫਾਫੇ ਲਿਆਈ ਆਪਣੇ ਸਮਾਨ ਦੇ।
ਚਲੋ ਜੀ।
ਹੂੰ
ਬੱਚਿਆਂ ਦਾ ਵੀ ਵਿੱਚ ਹੀ ਹੈ ਜੀ ਸਮਾਨ ਹੈ।
ਹੂੰ
ਬੱਚਿਆਂ ਦਾ ਵੀ ਵਿੱਚ ਹੀ ਹੈ। ਤੁਸੀਂ ਤਾਂ ਦਿਖਾ ਲਿਆ ਹੈ ਨਾ।
ਕੋਈ ਨਹੀਂ।
ਬਾਕੀ ਦੁਕਾਨ 'ਚ ਜਾ ਕੇ ਤਾਂ ਇੱਕ ਮਨ ਬਹੁਤ ਭਟਕਦਾ ਹੈ ਜੀ, ਸੂਟ ਸਿਲੈਕਟ ਕਰਨਾ ਔਖਾ ਹੋ ਜਾਂਦਾ।
ਦੇਖਿਆ ਫਿਰ 100 ਸੂਟ ਫੋਲਿਆ।
ਹਾਂਜੀ। ਹਾਂਜੀ।
ਹੂੰ ਲੈ ਦਿਖਾ ਫਿਰ ਬਾਈ ਕਿਹੜਾ ਸੂਟ ਲੈ ਕੇ ਆਂਦਾ ਬਾਈ।
ਖੁੱਲ੍ਹ ਖੁੱਲ੍ਹ ਕੇ ਦੇਖ ਕੇ ਬਸ।
ਹੈਂ,
ਕਿਸੇ ਦਾ ਦੁਪੱਟਾ ਨਹੀਂ ਵਧੀਆ ਲੱਗਦਾ, ਕਿਸੇ ਦੀ ਕਢਾਈ ਨਹੀਂ ਵਧੀਆ ਲੱਗਦੀ, ਕਿਸੇ ਦਾ ਕੁਛ, ਕਿਸੇ ਦਾ ਕੁਛ।
ਨਾ ਜਾਣ ਲੱਗੀ ਤਾਂ ਤੇਰੇ ਵਾਲ ਠੀਕ ਤੇ ਹੁਣ ਖੰਡੇ ਜਿਹੇ ਪਏ ਆ।
ਬਸ। ਫਿਰ ਮੋਟਰਸਾਈਕਲ ਪਰ ਆਈਆਂ ਜੀ ਹਵਾ ਨਾਲ ਖਿੜਕੀ।
ਲੋ ਬਾਈ, ਆਹ ਖੜੀ ਸਾਡੀ ਗੱਡੀ, ਅਸੀਂ ਬਾਜ਼ਾਰ 'ਚ ਮੋਟਰਸਾਈਕਲ 'ਤੇ ਘੁੰਮ ਰਹੇ ਰਹੇ ਪੂਰੇ। ਅਤੇ ਬਾਈ ਆਹ ਸੂਟ ਕਰਿਆ ਨੇ ਸਿਲੈਕਟ, ਇਹਦੀ ਆਪਣੀ ਚੋਆਇਸ
ਸ਼ਿਮਰ ਦਾ ਸੂਟ ਹੈ।
ਹੈਂ।
ਸ਼ਿਮਰ ਦਾ ਸੂਟ ਟ੍ਰੈਂਡਿੰਗ 'ਚ ਚੱਲਦਾ।
ਚੱਲ ਠੀਕ ਆ, ਜਿਹੜਾ ਚੱਲਦਾ ਤੇਰਾ ਸੂਟ ਟ੍ਰੈਂਡਿੰਗ 'ਚ, ਠੀਕ ਆ।
ਬਾਕੀ ਹੁਣ ਪਾਏ ਤੇ ਦੇਖਿਓ ਤੁਸੀਂ ਵੀ ਕਿੱਦਾਂ ਦੀ ਲੱਗੂਗੀ।
ਹਾਂ
ਬਾਕੀ ਹੁਣ ਪਾਏ ਤੇ ਦੱਸਿਓ ਤੁਸੀਂ ਵੀ ਕਿੱਦਾਂ ਦੀ ਲੱਗੂਗੀ।
ਠੀਕ ਆ ਬਾਈ, ਚਲੋ ਚੱਲੀ ਜਾਣੇ ਕੰਮ ਇਹ ਤਾਂ।
ਹਾਂਜੀ।
ਹੁਣ ਮੇਰੇ ਕੱਪੜੇ ਰਹਿ ਗਏ।
ਹਾਂਜੀ, ਬੱਚਿਆਂ ਦੇ ਵੀ ਰਹਿ ਗਏ ਕੇਸ ਤਾਂ।
ਹਾਂ, ਆਪਾਂ ਮੂਹਰਾਂ ਦੇ ਹੂੰ
ਇੱਧਰ ਟਾਈਮ ਲੱਗ ਗਿਆ ਜੀ ਥੋੜ੍ਹਾ ਜਿਹਾ। ਇੱਧਰ ਜ਼ਿਆਦਾ ਟਾਈਮ ਲੱਗ ਗਿਆ ਥੋੜ੍ਹਾ ਜਿਹਾ।
ਪਤਾ ਤਾਂ ਮੈਨੂੰ, ਮੈਂ ਤਾਂ ਹੀ ਤੈਨੂੰ ਇਕੱਲੀ ਲੈ ਗਿਆ ਵੀ ਇਹ ਜੇ ਤੈਂ ਇੱਕ ਗੱਲ ਨਾਲ ਤੇਰਾ ਕੰਮ ਨਿਕਲ ਗਿਆ, ਸਮਝ ਲੈ ਸਾਰਿਆਂ ਦਾ ਕੰਮ ਫਤਿਹ ਹੋ ਗਿਆ।
ਹਾਂਜੀ, ਫਿਰ ਟਾਈਮ ਤਾਂ ਲੱਗਦਾ ਹੀ, ਦੇਖ ਕੇ ਚੀਜ਼ ਲਈ ਹੁੰਦੀ ਹੈ ਜੀ।
ਆਹੋ, ਇਹ ਤਾਂ ਹੈਗਾ ਹੀ ਆ। ਲੋ ਬਾਈ, ਦਿਨ ਛਿਪ ਚੁੱਕਿਆ, ਇਹ ਬੱਦਲਬਾਈ ਹੋ ਗਈ ਹਰਜੀਤ।
ਬੱਦਲ, ਹਾਂਜੀ, ਧੁੱਪ ਤੀ ਜਾ ਗਏ ਤੇ।
ਹੁਣ ਮੇਰੀ ਗੱਲ ਸੁਣ, ਸੂਟ ਤੇਰੀ ਮਨਪਸੰਦ ਦਾ, ਰੋਕ ਟੋਕ ਕਰੀ ਤੈਨੂੰ?
ਹਾਂਜੀ। ਹਾਂਜੀ। ਨਹੀਂ ਜੀ।
ਹੁਣ ਚਾਹ ਦਾ ਕੱਪ ਬਣਾ ਦੇ।
ਠੀਕ ਹੈ ਜੀ।
ਕਿਆ ਕਹਿੰਦੀ ਹੁੰਦੀ ਹੈ?
ਨਾ, ਹੁਣ ਤਾਂ ਦੁੱਧ 'ਚ ਇਲਾਇਚੀਆਂ ਪਾਉਂਗੀ ਜੀ।
ਹੈਂ, ਸਰਦਾਰ ਜੀ ਚਾਹ ਲਿਆਵਾਂ?
ਹੁਣ ਤਾਂ ਦੁੱਧ ਚਾਹੀਦਾ ਇਲਾਇਚੀਆਂ ਪਾ ਕੇ।
ਹੈ, ਠੀਕ ਨੀ?
ਹਾਂਜੀ। ਚਾਹ ਚੂਹ ਛੱਡੋ ਹੁਣ ਤੁਸੀਂ, ਹੁਣ ਦੁੱਧ 'ਚ ਪੱਤੀ ਪਾ ਕੇ ਦਿੰਦੇ ਆ ਜੀ, ਇਲਾਇਚੀਆਂ ਪਾ ਕੇ।
ਠੀਕ ਆ।
ਹਾਂਜੀ, ਗੁੜ ਪਾ ਕੇ ਤੁਸੀਂ ਦੇਖਿਓ ਕਿੰਨਾ ਟੇਸਟੀ ਹੋਣਾ।
ਲੋ, ਇਹ ਦੁੱਧ ਵਾਲੀ ਚਾਹ ਬਣਾ ਲੈ ਮੜੀ, ਉਹਦੀ ਗੁੜ ਵਾਲੀ ਬਣਾ ਲਾ ਜਾ।
ਹਾਂਜੀ।
ਠੀਕ ਆ। ਲੋ ਭਾਈ, ਬਾਕੀ ਚੱਲੀ ਜਾਂਦੇ ਆ ਕੰਮ ਸਾਰੇ ਇੱਕ ਨਾ ਹੀ ਆਪਣਾ ਆਪਣਾ। ਆ ਲੋ, ਮੌਸਮ ਜਿਹੜਾ ਵਿਗੜ ਗਿਆ, ਮੈਂ ਹੁਣ ਰੱਖੀ ਚੱਲ ਅਲਮਾਰੀ। ਹੁਣ ਆਪਣਾ ਸੋ ਸਵਾਈ ਆ ਜਿਹੜਾ, ਹੁਣ ਤੇਰੇ ਕੰਮ ਰਹਿ ਗਏ।
ਹਾਂਜੀ।
ਠੀਕ ਆ।
ਦੇ ਕੇ ਆਉਂਗੀ ਸ਼ਾਮ ਸਿਲਾਈ ਕਰਨ ਵਾਲੀ।
ਹਾਂ, ਹੁਣ ਬਾਕੀ ਤੇਰੇ ਕੰਮ ਧਾਮ ਜਾਮ।
ਥੋੜ੍ਹਾ ਜਿਹਾ ਦਮ ਲੈ ਗਈ, ਚਾਹ ਚੂਹ ਪੀ ਕੇ ਘੰਟੇ ਭਰ ਹੋ ਕੇ ਥਕਾਵਟ ਹੋ ਜਾਂਦੀ ਸ਼ਹਿਰ ਜਾਏ ਤੇ।
ਹਫਤਾ ਰਹਿ ਗਿਆ। ਜੱਦੇ ਆਪਾਂ ਖੜੇ ਨਹੀਂ, ਦੇਖ ਲਾ 3 ਘੰਟੇ ਲੱਗ ਗਏ ਹਨਾ।
ਹਾਂਜੀ। ਬਸ ਆਹੀ ਹੈ ਜੀ, ਇੰਨਾ ਘਰ ਨਹੀਂ ਥੱਕਦੇ ਹੈਗੇ ਕੰਮ ਕਰਦੇ, ਜਿੰਨੇ ਕਿਤੇ ਆਏ ਗਏ ਤੇ ਹੋ ਜਾਂਦੀ ਹੈ।
ਚਲੋ ਕੋਈ ਨਾ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ, ਬਾਕੀ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਤੇ ਬਾਕੀ ਬਾਈ ਜਸ਼ਨ ਦੇ ਬੂਟੇ ਜਿਹੜੇ ਹੁਣ ਦੁਬਾਰਾ ਤੋਂ ਬੂਟੇ ਆ ਜਿਹੜੇ ਬਾਈ ਫੁੱਟਣ ਲੱਗ ਗਿਆ, ਦੇਖੋ।
ਆ ਦੇ ਲੋ ਜੀ, ਕੱਪੜੇ ਖੋਲ ਕੇ ਸਾਰੇ ਹੀ ਅੰਦਰ।
ਹਾਂ,
ਕੱਪੜੇ ਲੱਭੇ ਨਹੀਂ ਹੋਣੇ ਪਿੱਛੇ ਤੇ।
ਫੁੱਲ ਗਏ।
ਨਿਆਣੇ ਤਾਂ ਫਿਰ ਨਿਆਣੇ ਹੀ ਆ।
ਇਹ ਤੁਸੀਂ ਕਹਿ ਦਿੰਦੇ ਕਰਦੇ ਕਿਆ ਘਰ, ਡਰ ਲੱਗਦਾ ਦੇਖ ਕੇ।
ਅੱਛਾ। ਦੇਖ ਲੈ ਸਾਰ।
ਕੱਪੜੇ ਲੱਭਦੇ ਨੂੰ ਸਾਰੇ ਬੈੱਡ ਪੱਟ ਕੇ ਦੇਖ ਲਓ।
ਲੈ ਚੱਲ ਕੋਈ ਨਹੀਂ, ਨਿਆਣੇ ਲੋ ਬਾਈ ਪਰਮ ਹੀ ਇੱਧਰ ਧਾਮ ਜਾਮ ਕਿੰਨਾ ਖੜਾ ਕੇ ਗਏ ਆ। ਚੱਲ ਕੋਈ ਨਹੀਂ, ਠੀਕ ਨੀ। ਹਾਂ ਲਓ ਚਲੋ। ਬਾਕੀ ਬਾਈ ਬੂਟੇ ਦਿਖਾਉਂਦਾ ਤਾਂ ਮੈਂ ਜੀ, ਬੂਟੇ ਜਿਹੜੇ ਦੁਬਾਰਾ ਫੁੱਟਣ ਲੱਗ ਗਿਆ, ਦੇਖੋ ਕਿੰਨੇ ਸੋਹਣੇ ਪੱਤੇ ਆਉਣ ਲੱਗੇ। ਤੇ ਬਾਕੀ ਆ ਦੇਖੋ ਫੁੱਲਾਂ ਦੀ ਤਿਆਰੀ। ਬਾਕੀ ਨਾ ਪਰ ਥੋੜ੍ਹਾ ਜਿਹਾ ਬਿਮਾਰੀ ਜੇ ਵੀ ਇਹ ਦਿਨ ਦੇ ਵਿੱਚ ਪੈਂਦੀ ਹੁੰਦੀ ਬੂਟਿਆਂ ਪਰ। ਬਾਕੀ ਬਾਈ ਕੈਕਟਸ ਦੇ ਬੂਟੇ ਵੀ ਆ ਜਿਹੜੇ ਉਹ ਖੜੇ ਤਿਆਰ ਹੁੰਦੇ ਜਾਂਦੇ ਆ, ਦੇਖੋ ਸਾਰੇ। ਆ ਲਓ। ਬਾਕੀ ਬਾਈ ਟਰੈਕਟਰ ਖੜਾ ਆਪਣਾ, ਇਹਦਾ ਵੀ ਦੇਖ ਲਓ ਗਰਦਾ ਕਿੰਨਾ ਅਸਮਾਨ 'ਚ ਆ, ਦੇਖੋ ਇੰਨਾ ਗਰਦਾ ਆ ਅਸਮਾਨ 'ਚ ਵੀ ਹਵਾ ਚੱਲੀ ਫਿਰੀ ਜਾਂਦੀ ਹੈ। ਬਾਕੀ ਗੱਡੀ ਪਰ ਵੀ ਹਾਲੇ ਕੱਪੜਾ ਨਹੀਂ ਦਿੱਤਾ, ਇਹ ਵੀ 2-3 ਦਿਨ ਦੀ ਲਗਾਤਾਰ ਵਿਆਹ 'ਚ ਤੀ। ਉੱਧਰ ਮੋਟਰਸਾਈਕਲ ਬਾਕੀ ਇੱਕ ਆਹ ਆ ਕੇ ਖੜ ਗਿਆ, ਉੱਧਰ ਖੜੇ ਚੱਲੀ ਜਾਂਦੇ। ਚਲੋ ਕੰਮ, ਬਾਕੀ ਮਿਲਦੇ ਆ ਬਾਈ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।